punjabiculturechannel ਦੇਖ ਰਹੇ ਸਾਰੇ ਦੋਸਤਾਂ ਨੂੰ Yadwinder Sidhu ਕਰੈਕ ਮਿੰਟ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਲੱਗੇ ਹਾਂ, ਜਿਹੜਾ ਕਿ punjab ਦੇ ਵਿੱਚ ਬੜਾ ਭਖਦਾ ਵਿਸ਼ਾ ਤੇ ਇਸ ਟਾਈਮ ਸੋਸ਼ਲ ਮੀਡੀਆ ਦਾ ਉਹ ਸ਼ਿੰਗਾਰ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਪੋਸਟਾਂ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਕਿ ਭਈਆਂ ਨੂੰ ਭਜਾਓ ਤੇ punjab ਬਚਾਓ। ਤੇ ਤੁਹਾਨੂੰ ਯਾਦ ਹੋਏਗਾ, ਅੱਜ ਤੋਂ 35-40 ਸਾਲ ਪਹਿਲਾਂ ਸਰਦਾਰ ਜਸਵੰਤ ਸਿੰਘ ਕੰਵਲ, ਜਿਹੜੇ ਕਿ punjabi ਦੇ ਪ੍ਰਸਿੱਧ ਨਾਵਲਕਾਰ ਨੇ, ਉਹਨਾਂ ਨੇ ਬੜੇ ਆਰਟੀਕਲ ਲਿਖੇ ਸੀ ਅਖਬਾਰਾਂ ਦੇ ਵਿੱਚ ਤੇ ਉਹਨਾਂ ਨੇ ਉਦੋਂ ਇਹ ਗੱਲ ਕੀਤੀ ਸੀ ਕਿ ਜਿਹੜੇ ਪ੍ਰਵਾਸ ਇੱਥੇ punjab ਦੇ ਵਿੱਚ ਇੰਨਾ ਹੋ ਰਿਹਾ, punjabi ਉਹ punjab ਦੇ ਵਿੱਚ ਬਾਹਰੋਂ ਪੂਰਬ ਦੇ ਵਿੱਚੋਂ ਜਾਂ ਯੂਪੀ ਦੇ ਵਿੱਚੋਂ ਜਿਹੜੇ ਲੋਕ ਆ ਰਹੇ ਆ, ਉਹ ਸਾਡੇ ਲਈ ਖਤਰੇ ਦਾ ਸਾਇਰਨ ਨੇ। ਤੇ ਇਸ ਗੱਲ ਨੂੰ ਲੈ ਕੇ ਉਹ ਹੌਲੀ ਹੌਲੀ ਇਸੇ ਤਰ੍ਹਾਂ ਹੀ ਅਸੀਂ ਰੌਲਾ ਪਾਉਂਦੇ ਰਹੇ, ਰੌਲਾ ਪਾਉਂਦੇ ਰਹੇ ਤੇ ਅੱਜ ਪੋਜੀਸ਼ਨ ਇਹ ਆ ਗਈ ਹੈ ਤੇ ਸਾਰਿਆਂ ਨੂੰ ਇਹ ਖਤਰਾ ਹੋ ਗਿਆ ਕਿ punjab ਬਚਾਓ। ਹੁਣ punjab ਨੂੰ ਬਚਾਇਆ ਨਹੀਂ ਜਾ ਸਕਦਾ ਤੇ ਉਹਨਾਂ ਨੂੰ ਭਜਾਇਆ ਨਹੀਂ ਜਾ ਸਕਦਾ। ਮੇਰੀ ਤਾਂ ਇਹ ਸੋਚ ਆ। ਕਾਰਨ ਕੀ ਹੈ? ਕਿਉਂਕਿ ਮੈਂ ਇੱਕ ਤੁਹਾਡੇ ਸਾਹਮਣੇ punjabi ਭਈਆ, ਮੈਂ ਜਿਹੜਾ ਕਿ ਕੈਨੇਡਾ ਵਾਸਤੇ ਮੈਂ punjabi ਭਈਆ, punjabi ਨੇ ਜਿਹੜੇ ਭਈਏ ਬਣ ਕੇ ਅਮਰੀਕਾ, ਕੈਨੇਡਾ, ਇੰਗਲੈਂਡ, ਜਾਪਾਨ, ਤੁਸੀਂ ਬਾਕੀ ਸਾਊਦੀ ਅਰਬ ਕੰਟਰੀਆਂ ਦੇ ਵਿੱਚ ਅਸੀਂ ਉੱਥੇ ਕੰਮ ਕਰ ਰਹੇ ਹਾਂ, ਕਿਉਂਕਿ ਵਧੀਆ ਜ਼ਿੰਦਗੀ ਦੀ ਭਾਲ ਦੇ ਵਿੱਚ ਹਰ ਕੋਈ ਘਰੋਂ ਨਿਕਲਦਾ ਤੇ ਇਸ ਤਰ੍ਹਾਂ punjabi ਵੀ ਨਿਕਲੇ ਤੇ ਇਸ ਤਰ੍ਹਾਂ ਜਿਹੜੇ ਪੂਰਬੀਏ ਸੀ ਜਾਂ ਯੂਪੀ ਦੇ ਰਹਿਣ ਵਾਲੇ ਨੇ, ਉਹ ਵੀ ਬਿਹਾਰੀਏ ਇਸ ਦੀ ਚੰਗੀ ਜ਼ਿੰਦਗੀ ਦੀ ਭਾਲ ਦੇ ਵਿੱਚ, ਕਿਉਂਕਿ ਉੱਥੇ ਉਹਨਾਂ ਦੇ ਸਟੇਟ ਦੇ ਵਿੱਚ ਉਹ ਸਹੂਲਤਾਂ ਨਹੀਂ ਸੀ, ਉਹ ਇੱਕ ਅੱਛੀ ਸਟੇਟ ਦੀ ਭਾਲ ਦੇ ਵਿੱਚ, ਜਿਵੇਂ ਕਿ ਸਾਨੂੰ ਕੈਨੇਡਾ ਅੱਛਾ ਲੱਗਦਾ, ਇੰਗਲੈਂਡ ਅੱਛਾ ਲੱਗਦਾ, ਅਮਰੀਕਾ ਅੱਛਾ ਲੱਗਦਾ, ਉਹਨਾਂ ਨੂੰ punjab ਚੰਗਾ ਲੱਗਿਆ ਤੇ ਉਹ punjab ਦੇ ਵਿੱਚ ਆਏ। ਹੁਣ ਗੱਲ ਇਹ ਹੈ ਕਿ ਕੀ ਅਸੀਂ ਉਹਨਾਂ ਬਗੈਰ ਰਹਿ ਸਕਦੇ ਹਾਂ? ਕਿਉਂਕਿ ਉਹ ਸਾਡੀ ਰੀੜ੍ਹ ਦੀ ਹੱਡੀ ਬਣ ਚੁੱਕੇ ਆ। ਉਹ ਰੀੜ੍ਹ ਦੀ ਹੱਡੀ ਕਿਵੇਂ ਬਣ ਚੁੱਕੇ ਆ, ਇਸ ਦਾ ਸਭ ਤੋਂ ਵੱਡਾ ਸਬੂਤ ਤੁਸੀਂ ਜਿਹੜੇ ਕਹਿੰਦੇ ਆ ਕਿ ਭਈਆਂ ਨੂੰ punjab ਦੇ ਵਿੱਚੋਂ ਭਜਾਓ, ਉਹਨਾਂ ਨੂੰ ਪਹਿਲਾਂ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਹਰ ਘਰ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਘਰ ਦੇ ਵਿੱਚ ਜਿਹੜੀ ਆਇਆ ਕੰਮ ਕਰਨ ਵਾਲੀਆਂ ਨੇ ਜਿਹੜੀਆਂ, ਉਹ ਸਾਰੀਆਂ ਹੈਲਪਰ ਉਹ ਯੂਪੀ ਦੀਆਂ ਨੇ ਤੇ ਜਾਂ ਬਿਹਾਰ ਦੀਆਂ ਨੇ, ਉਹ ਉੱਥੋਂ ਆਏ। ਮੈਂ ਤੁਹਾਨੂੰ ਪਿਛਲੇ ਦਿਨਾਂ ਦੀ ਘਟਨਾ ਦੱਸਦਾ ਕਿ ਇੱਕ ਦਿਨ ਸਾਡੀ ਉਹ ਕੰਮ ਕਰਨ ਵਾਲੀ ਸਵੇਰੇ ਲੇਟ ਹੋ ਗਈ, ਜਿਹੜੇ 2 ਘੰਟੇ ਨਾ ਆਈ, ਜਾਂ ਜਿਸ ਦਿਨ ਇੱਕ ਦੋ ਵਾਰੀ ਨਹੀਂ ਆਈ, ਤਾਂ ਮੇਰੀ ਘਰ ਵਾਲੀ ਦੇ ਉਹਦੇ ਅੱਖਾਂ ਦੇ ਅੱਗੇ ਹਨੇਰਾ ਛਾ ਗਿਆ, ਡਿਪਰੈਸ਼ਨ 'ਚ ਆ ਗਈ ਤੇ ਸਵੇਰ ਤੋਂ ਇਹੀ ਰੌਲਾ ਪਾਉਣ ਲੱਗ ਗਈ ਵੀ ਅੱਜ ਆਪਣਾ ਬਣੂ ਕੀ, ਵੀ ਸਿੰਕ ਜਿਹੜਾ ਉਹ ਭਾਂਡਿਆਂ ਦਾ ਭਰਿਆ ਪਿਆ, ਉਹਨੂੰ ਧੋਣਾ ਕਿਹਨੇ ਆ। ਉਹਦੇ ਨਾਲ ਪਹਿਲਾਂ ਜੇ ਹੈ, ਪਹਿਲਾਂ ਤਾਂ ਆਪਣੇ ਜਿਹੜੇ ਘਰਾਂ ਦੇ ਵਿੱਚ ਕੰਮ ਕਰਨ ਵਾਲੀਆਂ ਹੈਲਪਰ, ਉਹਨਾਂ ਨੂੰ ਜਿਹੜੇ ਰੌਲਾ ਪਾਉਂਦੇ ਆ ਵੀ ਉਹਨਾਂ ਨੂੰ ਕੱਢੋ, ਪਹਿਲਾਂ ਉਹਨਾਂ ਨੂੰ ਆਪਣੇ ਘਰਾਂ ਚੋਂ ਕੱਢੋ। ਅਗਲੀ ਲੇਬਰ ਚੌਂਕ ਦੇ ਵਿੱਚ ਜਾਂਦੇ ਆ, ਲੇਬਰ ਚੌਂਕ ਦੇ ਵਿੱਚ ਕੰਸਟਰਕਸ਼ਨ 'ਤੇ ਜਿੰਨਾ ਕੰਮ ਕਰ ਰਹੇ ਆ ਜਾਂ ਜਿੰਨੇ ਪੇਂਟ ਕਰਨ ਵਾਲੇ ਆ ਜਾਂ ਜਿੰਨਾ ਲੱਕੜੀ ਦਾ ਕੰਮ ਕਰਨ ਵਾਲੇ ਆ, ਜਿੰਨੇ ਵੀ ਆ ਲੁੱਕ ਪਾਉਣ ਵਾਲੇ ਆ, ਜਦੋਂ ਉੱਥੇ ਜਾਈਦਾ ਤਾਂ ਉੱਥੇ ਇੱਕ ਵੀ punjabi ਲੇਬਰ ਵਾਲਾ ਨਹੀਂ ਹੁੰਦਾ, ਸਾਰੀ ਲੇਬਰ ਉਹਨਾਂ ਦੀ ਖੜ੍ਹੀ ਹੁੰਦੀ ਹੈ। ਜੇ ਕੋਈ ਉੱਥੇ punjabi ਸਾਨੂੰ ਨਜ਼ਰ ਆਵੇ ਤਾਂ ਲੈ ਕੇ ਆਈਏ, ਜਦੋਂ punjabi ਉੱਥੇ ਹੈ ਹੀ ਨਹੀਂ ਤੇ ਅਸੀਂ ਲੇਬਰ ਕੰਮ ਤਾਂ ਉਹਨਾਂ ਤੋਂ ਕਰਾਉਣਾ ਹੀ ਹੈ, ਤੇ ਅਸੀਂ ਕਿਹਨੂੰ ਲੈ ਕੇ ਆਈਏ? ਅਸੀਂ ਕਿਵੇਂ, ਕੀ ਤੁਸੀਂ ਆਪ ਕਰਨਾ ਜਾਣਦੇ ਆ? ਮੈਂ ਤਾਂ ਨਹੀਂ ਕਰ ਸਕਦਾ, ਮੈਂ ਆਪਣੇ ਘਰ ਦੇ ਵਿੱਚ ਨਹੀਂ ਕੰਮ ਕਰ ਸਕਦਾ।
ਕਿਉਂਕਿ ਮੈਂ ਖੁਦ ਪੇਂਟ ਤਾਂ ਨਹੀਂ ਕਰਾਂਗਾ, ਨਾ ਮੈਂ ਕੰਸਟਰਕਸ਼ਨ ਕਰ ਸਕਦਾ, ਤੇ ਉਹ ਕਰਨ ਵਾਸਤੇ ਮੈਨੂੰ ਬੰਦੇ ਚਾਹੀਦੇ, ਤੇ ਬੰਦੇ ਮੈਨੂੰ ਉਹੀ ਨੇ ਜਿਹੜੇ ਕਿ ਉੱਥੋਂ ਆਏ ਹੋਏ ਆ। ਪੰਜਾਬੀ ਸਾਡਾ ਕੋਈ ਸਾਨੂੰ ਮਿਲ ਨਹੀਂ ਰਿਹਾ, ਕਿਉਂਕਿ ਸਾਡੇ ਜਿੰਨੇ ਪੰਜਾਬੀ ਜਿਹੜੇ ਲੇਬਰ ਵਾਲੇ ਸੀ, ਉਹ ਸਾਰੇ ਲੇਬਰ ਕਰਨ ਵਾਸਤੇ ਚੰਗੀ ਜ਼ਿੰਦਗੀ ਦੀ ਭਾਲ ਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ ਨੂੰ ਨਿਕਲ ਗਏ ਆ ਤੇ ਸਾਡੇ ਕੋਲ ਉਹ ਆ ਗਏ ਆ। ਉਸ ਤੋਂ ਅਗਲੀ ਗੱਲ, ਕਹਿੰਦੇ ਜੀ ਇਹਨਾਂ ਤੋਂ ਸਬਜ਼ੀਆਂ ਨਾ ਖਰੀਦੋ, ਇਹਨਾਂ ਤੋਂ ਕੋਈ ਚੀਜ਼ਾਂ ਵਸਤਾਂ ਖਰੀਦ ਕੇ ਨਾ ਖਾਓ ਪੀਓ। ਮਾਰਕੀਟ ਦੇ ਵਿੱਚ ਜਾਂਦੇ ਹਾਂ, ਸਬਜ਼ੀ ਲੈਣ ਜਾਂਦੇ ਹਾਂ, ਇੱਕੋ ਸਬਜ਼ੀ ਹੁੰਦੀ ਹੈ, ਉਹੀ ਸਬਜ਼ੀ ਸਾਡੇ ਪੰਜਾਬੀ ਭਾਈ ਵਿੱਚ ਕਿਤੇ ਥੋੜ੍ਹੇ ਬਹੁਤੇ ਆ ਕੇ ਬੈਠਣ ਲੱਗ ਗਏ ਆ, ਉਹ ਬੈਠੇ ਹੁੰਦੇ ਆ, ਉਹ ਵੇਚ ਰਹੇ ਹੁੰਦੇ ਆ, ਨਾਲ ਹੀ ਜਿਹੜਾ ਪੂਰਬੀਆ ਉਹ ਬੈਠਾ ਹੁੰਦਾ। ਜਿਹੜਾ ਪੂਰਬੀਆ ਉਹਦੀ ਗੱਲ ਕਰਨ ਦਾ ਲਹਿਜਾ ਜਿਹੜਾ ਉਹ ਬੜਾ ਅੱਛਾ ਹੁੰਦਾ, ਬਾਊ ਜੀ ਆਓ ਜੀ, ਕੈਸੇ ਹੋ, ਕਿਆ ਲੈਣਾ ਹੈ, ਬਤਾਈਏ ਜੀ, ਬੜੇ ਪਿਆਰ ਨਾਲ ਬੋਲਦੇ। ਤੇ ਸਾਡੇ ਪੰਜਾਬੀ ਦੀ ਜਿਹੜੇ ਉੱਥੇ ਬੈਠੇ ਉਹਨਾਂ ਦੀ ਰੁੱਖੜ ਭਾਸ਼ਾ, ਤੇ ਦੂਸਰਾ ਉਹਨਾਂ ਦਾ ਰੇਟ ਦੂਸਰਿਆਂ ਨਾਲੋਂ 5 ਰੁਪਈਏ ਜਾਂ 10 ਰੁਪਈਏ ਐਕਸਟਰਾ ਹੁੰਦਾ। ਤੇ ਜੇ ਉਹਨਾਂ ਨੂੰ ਕਹੀਏ ਯਾਰ ਉਹ ਦਾ ਇੰਨੇ ਰੇਟ ਦੇ ਰਿਹਾ, ਤੂੰ 10 ਰੁਪਏ ਵੱਧ ਲਾ ਰਿਹਾ, ਤਾਂ ਉਹਦਾ ਕਹਿਣਾ ਮਤਲਬ ਹੁੰਦਾ ਜੀ ਮੇਰੀ ਸਬਜ਼ੀ ਇਹ ਆਪਣੀ ਹੈ। ਜਦੋਂ ਕਿ ਸਬਜ਼ੀ ਕੋਈ ਵੀ ਜਿਹੜੇ ਪੰਜਾਬੀ ਉੱਥੇ ਲੈ ਕੇ ਆ ਰਿਹਾ, ਕੋਈ ਆਪਣੀ ਨਹੀਂ ਬੀਜ ਰਿਹਾ, ਉਸੇ ਸਬਜ਼ੀ ਮੰਡੀ ਚੋਂ ਖਰੀਦ ਕੇ ਉਹੀ ਲਿਫਾਫੇ ਹੁੰਦੇ ਆ, ਸੇਮ ਸਬਜ਼ੀ ਹੁੰਦੀ ਆ, ਉਹੀ ਲਿਆ ਕੇ ਉਹ ਰੱਖ ਕੇ ਬੈਠੇ ਹੁੰਦੇ ਆ। ਤੇ ਇਸ ਕਰਕੇ ਅਸੀਂ ਕਿਉਂ ਸਬਜ਼ੀ ਉਹਨਾਂ ਤੋਂ ਖਰੀਦੀਏ ਜਿਹਨਾਂ ਦੀ ਭਾਸ਼ਾ ਵੀ ਵਧੀਆ ਨਹੀਂ, ਬੋਲਣ ਦਾ ਢੰਗ ਵੀ ਲਹਿਜਾ ਨਹੀਂ, ਤੇ ਜਿਹੜੇ ਰੇਟ ਵੀ 5 ਰੁਪਏ ਵੱਧ ਰੱਖ ਕੇ ਬੈਠੇ ਆ। ਉਸ ਤੋਂ ਅਗਲੀ ਗੱਲ ਆ ਵੀ ਜਿਹੜੇ ਇਹ ਉਹਨਾਂ ਦੀ ਗਲਤੀ ਵੀ ਉਹ ਜੀ ਡਿਸਿਪਲਿਨ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਜੀ ਤੁਰਨ ਫਿਰਨ ਦਾ ਢੰਗ ਨਹੀਂ, ਉਹਨਾਂ ਨੂੰ ਜੀ ਸੜਕਾਂ ਦੇ ਉੱਤੇ ਉਹ ਡਿਸਿਪਲਿਨ ਭੰਗ ਕਰਦੇ ਆ ਜਾਂ ਘਰਾਂ ਦੇ ਵਿੱਚ ਗੰਦ ਪਾਉਂਦੇ ਆ। ਤਾਂ ਕੀ ਅਸੀਂ ਜਾ ਕੇ ਬਾਹਰ, ਜਿਹਨਾਂ 'ਚ ਖੁਦ ਮੈਂ ਵੀ ਹਾਂ, ਕੀ ਅਸੀਂ ਜਾ ਕੇ ਵਿਦੇਸ਼ਾਂ ਦੇ ਵਿੱਚ ਗੰਦ ਨਹੀਂ ਪਾਉਂਦੇ? ਕੀ ਅਸੀਂ ਉਹਨਾਂ ਦੇ ਡਿਸਿਪਲਿਨ ਉਹਨਾਂ ਦੀਆਂ ਮੁਤਾਬਕ, ਉਹਨਾਂ ਦੇ ਅਸੂਲਾਂ ਮੁਤਾਬਕ ਚੱਲਦੇ ਹਾਂ, ਉਹਨਾਂ ਦੇ ਨਿਯਮ ਮੁਤਾਬਕ ਚੱਲਦੇ ਹਾਂ? ਨਹੀਂ ਚੱਲ ਰਹੇ। ਤੇ ਜੇਕਰ ਉਹ ਆਏ ਆ ਤੇ ਉਹ ਵੀ ਇਸ ਤਰ੍ਹਾਂ ਉਹਨੂੰ ਛੇਤੀ ਅਡਾਪਟ ਨਹੀਂ ਕਰ ਰਹੇ। ਕਹਿੰਦੇ ਜੀ ਉਹ ਕ੍ਰਿਮੀਨਲ ਨੇ, ਉਹ ਇੱਥੇ ਕਤਲੇਆਮ ਕਰ ਰਹੇ ਆ, ਇੱਥੇ ਬਹੁਤ ਸਾਰੇ ਇੰਸੀਡੈਂਟ ਜਿਹੜਾ ਕ੍ਰਾਈਮ ਕਰ ਰਹੇ ਆ ਪੰਜਾਬ ਦੇ ਵਿੱਚ। ਤੇ ਜੇ ਕ੍ਰਾਈਮ ਕਰਨ ਦੀ ਗੱਲ ਆ, ਉਹਦੀ ਤਹਿ ਤੱਕ ਜਾ ਕੇ ਜਾਓ, ਆਪਾਂ ਆਪਣੀ ਗੱਲ ਹੀ ਨਾ ਕਰੀਏ, ਉਹਨਾਂ ਦੀ ਗੱਲ ਵੀ ਸੁਣੋ। ਪਿਛਲੇ ਦਿਨੀ ਮੋਹਾਲੀ ਦੇ ਵਿੱਚ ਹੋਏ ਦੋ ਮੁੰਡਿਆਂ ਦਾ ਕਤਲ, ਉਹਨਾਂ ਦੀ ਤਹਿ ਤੱਕ ਜਾਓ ਕਿ ਗਲਤੀ ਕਿਹਦੀ ਹੈ, ਕਿਉਂਕਿ ਉਹ ਵੀ ਯੰਗ ਸੀ, ਉਹ ਵੀ ਯੰਗ ਸੀ। ਉਹਨਾਂ ਨੇ ਉਹਨਾਂ ਨੂੰ ਕਿਹਾ, ਇੱਕ ਦੂਜੇ ਨਾਲ ਥੋੜ੍ਹੀ ਬਹੁਤੀ ਤੂੰ ਤੂੰ ਮੈਂ ਮੈਂ ਹੋ ਗਈ। ਤੇ ਜਦੋਂ ਤੁਸੀਂ ਹੱਦ ਤੋਂ ਵੱਧ ਜਾਓਗੇ ਤੇ ਉਦੋਂ ਤਾਂ ਫਿਰ ਲਫੜੇ ਪੈਣੇ ਹੀ ਪੈਣੇ ਆ। ਤੇ ਇਹ ਸਾਡੇ ਉੱਥੇ ਵੀ ਹੁੰਦੇ ਆ, ਕੈਨੇਡਾ ਦੇ ਵਿੱਚ ਵੀ ਆਏ ਆ। ਜਦੋਂ ਸਾਡੇ ਉੱਥੇ ਕੋਈ ਵਧੀਕੀਆਂ ਇਸ ਤਰ੍ਹਾਂ ਦੀਆਂ ਕਰਦਾ ਤੇ ਅਗਲੇ ਗੋਰੇ ਜੜ ਵੀ ਦਿੰਦੇ ਆ, ਤੇ ਨਾਲੇ ਉੱਥੇ ਸਰਕਾਰ ਕੁਛ ਕਰਦੀ ਵੀ ਨਹੀਂ, ਐਕਸ਼ਨ ਵੀ ਨਹੀਂ ਬਹੁਤਾ ਲੈਂਦੀ। ਜੇਕਰ ਸਾਡਾ ਪੰਜਾਬੀ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕਰਦੇ ਨਾ ਤੇ ਉਹਦੀ ਚੱਕ ਕੇ ਅੰਦਰ ਦੇ ਦਿੰਦੀ ਆ। ਗੋਰਾ ਕ੍ਰਾਈਮ ਕਰਦੇ ਤੇ ਉਹਨੂੰ ਛੇਤੀ ਛੇਤੀ ਉਹ ਗੌਰ ਨਹੀਂ ਕਰਦੇ ਉਹਦੇ ਵੱਲ, ਤੇ ਉਹਨਾਂ ਨੂੰ ਥੋੜ੍ਹੀ ਕੁ ਇੰਨੀ ਕੁ ਰਿਲੈਕਸੇਸ਼ਨ ਤਾਂ ਦਿੰਦੀ ਆ। ਉਹੀ ਸਾਡੀ ਪੁਲਿਸ ਵੀ ਹੈ, ਉਹ ਪੰਜਾਬੀਆਂ ਨੂੰ ਰਿਲੈਕਸੇਸ਼ਨ ਉਨੀ ਕੁ ਦਿੰਦੀ ਦਿੰਦੀ ਹੈ। ਤੇ ਜੇ ਕੋਈ ਉਹਨਾਂ ਦਾ ਜਿਹੜਾ ਪੂਰਬੀ ਆ ਕੋਈ ਜਾਂ ਯੂਪੀ ਵਾਲਾ ਕੋਈ ਆ ਜੇ ਥਾਣੇ ਦੇ ਵਿੱਚ, ਉਹਨਾਂ ਨੂੰ ਅਰੇ ਭਈਆ ਕਿਆ ਬਾਤ ਹੈ, ਕਿਆ ਕਰ ਰਹੇ ਹੋ, ਵੈਸਾ ਹੋ, ਉਹਨਾਂ ਨਾਲ ਜਿਹੜੀ ਸਾਡੀ ਭਾਸ਼ਾ ਉਹ ਕਰਖਤ ਹੈ, ਸਾਡੀ ਭਾਸ਼ਾ ਲੀਨੀਐਂਟ ਨਹੀਂ। ਅਸੀਂ ਉਹਨਾਂ ਨੂੰ ਅੱਜ ਵੀ 2 ਨੰਬਰ ਦਰਜੇ ਦੇ ਉਹਨਾਂ ਨੂੰ ਸਮਝਦੇ ਹਾਂ, ਉਹਨਾਂ ਨੂੰ ਅਸੀਂ ਵਧੀਆ ਉਹਨਾਂ ਨਾਲ ਵਿਵਹਾਰ ਨਹੀਂ ਕਰਦੇ, ਤੇ ਜਿਸ ਤਰ੍ਹਾਂ ਅਸੀਂ ਵਿਵਹਾਰ ਕਰਾਂਗੇ ਓਨਾ ਹੀ ਫੋਰਸ ਨਾਲ ਸਾਨੂੰ ਦੂਸਰੇ ਪਾਸੇ ਉਸ ਤਰ੍ਹਾਂ ਵਿਵਹਾਰ ਹੀ ਦੂਜੇ ਵੱਲੋਂ ਸਾਨੂੰ ਮਿਲਦਾ ਹੈ। ਤਾਂ ਸਿੱਧਾ ਹੀ ਹੈ ਕਿ ਤੁਸੀਂ ਜਿੰਨਾ ਕਿਸੇ ਨੂੰ ਪਿਆਰ ਕਰੋਗੇ ਓਨਾ ਪਿਆਰ ਮਿਲੇਗਾ, ਜਿੰਨੀ ਤੁਸੀਂ ਈਰਖਾ ਕਰੋਗੇ ਓਨੀ ਈਰਖਾ ਜਿਹੜੀ ਤੁਹਾਡੇ ਵਾਪਸ ਵੱਲੋਂ ਮੁੜ ਕੇ ਆਏਗੀ। ਇਹ ਤਾਂ ਨਿਜ਼ਮ ਹੈ, ਸਾਇੰਸ ਦਾ ਨਿਜ਼ਮ ਹੈ। ਤੇ ਇਸ ਕਰਕੇ ਜਿਹੜਾ ਉਹਨਾਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ, ਕਿਉਂਕਿ ਜੇ ਹੁਣ ਕਿਸਾਨਾਂ 'ਤੇ ਆ ਜਾਓ, ਜਿਹੜੇ ਕਿਸਾਨ ਸਭ ਤੋਂ ਵੱਧ ਰੌਲਾ ਪਾ ਰਹੇ ਹੈ ਵੀ ਇੱਥੇ ਜਿਹੜੇ ਭਈਏ ਇਹਨਾਂ ਨੂੰ ਭਜਾ ਦਿਓ, ਭਜਾ ਦਿਓ। ਕਈ ਪਿੰਡਾਂ ਦੇ ਵਿੱਚ ਇਹ ਵੀ ਪਿੱਛੇ ਜਿਹੇ ਆਇਆ, ਪਿੰਡਾਂ ਨੇ ਇਹ ਫੈਸਲਾ ਵੀ ਕਰਤਾ ਕਿ ਪਿੰਡਾਂ ਦੇ ਵਿੱਚੋਂ, ਪਿੰਡ ਦੇ ਵਿੱਚ ਕੋਈ ਭਈਆ ਨਾ ਵੜੇ, ਸਾਰੇ ਭਈਆਂ ਨੂੰ ਕੱਢ ਦਿਓ। ਫਿਰ ਆ ਹੁਣ ਪਿੱਛੇ ਜਿਹੇ ਇੱਕ ਦਿਨ ਆਇਆ ਕਿ ਇੱਕ ਪਿੰਡ ਦੇ ਵਿੱਚੋਂ ਬਹੁਤ ਸਾਰੇ ਭਈਏ ਉਹਨਾਂ ਨੇ ਪਿੰਡ ਦੇ ਵਿੱਚੋਂ ਕੱਢ ਤੇ ਦੋ ਤਿੰਨ ਪਿੰਡਾਂ ਦੇ ਵਿੱਚੋਂ, ਕਿ ਉਹਨਾਂ ਕੋਲੇ ਜੀ ਕੋਈ ਆਈਡੀ ਨਹੀਂ ਸੀ। ਤੇ ਹੁਣ ਇਹ ਰੌਲਾ ਪਿੱਛੇ ਜਿਹੇ ਪਿਆ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਨੇ ਉਹ ਭਈਏ ਬਣ ਗਏ। ਤੇ ਇਸ ਤਰ੍ਹਾਂ ਜਗਤਪੁਰ ਜਿਹੜਾ ਸਾਡੇ ਮੋਹਾਲੀ ਆ, ਉੱਥੋਂ ਦੇ ਦਾ ਮਸਲਾ ਜਿਹੜਾ ਉਹ ਖੜ੍ਹਾ ਹੋਇਆ, ਕਿਉਂਕਿ ਉੱਥੇ ਭਈਏ ਸੀ, ਉਹਨਾਂ ਨੇ ਵੋਟਾਂ ਬਣਵਾ ਲਈਆਂ ਜ਼ਿਆਦਾ ਹੋ ਕੇ, ਪਰ ਉੱਥੋਂ ਜਿਹੜਾ ਸਰਪੰਚ ਸੀ ਉਹਨੇ ਕਾਨੂੰਨੀ ਕਾਰਵਾਈ ਕਰਦੇ ਹੋਏ ਕਿ ਜਾਂ ਤਾਂ ਇਹਨਾਂ ਨੂੰ ਇੱਥੋਂ ਦੇ ਫੁੱਲ ਅਧਿਕਾਰ ਦਿਓ, ਇਹਨਾਂ ਨੂੰ ਜਿਹੜੀ ਜਗ੍ਹਾ ਦੇ ਵਿੱਚ ਇਹ ਬੈਠੇ ਆ, ਜਿੱਥੇ ਵੋਟਰ ਬਣ ਕੇ ਬੈਠੇ ਆ, ਉਹਨਾਂ ਨੂੰ ਜਗ੍ਹਾ ਇਹਨਾਂ ਨੂੰ ਦਿੱਤੀ ਜਾਵੇ, ਜਾਂ ਤਾਂ ਉਹਨਾਂ ਨੂੰ ਪੱਕਾ ਮੰਨਿਆ ਜਾਵੇ ਤੇ ਜਾਂ ਫਿਰ ਇਹਨਾਂ ਦੀਆਂ ਵੋਟਾਂ ਕਿਉਂ ਬਣਾਈਆਂ, ਤੇ ਉਹਦੇ ਸਟੇਅ ਹੋਈ। ਇਸ ਗੱਲ ਨੂੰ ਲੈ ਕੇ ਇਹ ਉਹੀ ਪੰਜਾਬੀ ਕਿਸਾਨ ਹੈ ਜਿਨ੍ਹਾਂ ਦੇ ਹਨੇਰਾ ਛਾ ਜਾਂਦਾ ਹੈ। ਤੇ ਇਹ ਸਾਰੇ ਜਿੰਨੇ ਸਾਡੇ ਪੰਜਾਬੀ ਨੇ, ਜਦੋਂ ਟਾਈਮ ਆਉਂਦਾ ਜੀਰੀ ਲਾਉਣ ਦਾ, ਜਦੋਂ ਆਉਂਦਾ ਖੇਤਾਂ ਵਿੱਚ ਕੰਮ ਕਰਨ ਦਾ, ਉਦੋਂ ਸਾਰੇ ਰੇਲਵੇ ਸਟੇਸ਼ਨ ਕੋਲੇ ਜਾ ਕੇ ਬੈਠ ਜਾਂਦੇ ਆ। ਸਵੇਰੇ ਜਦੋਂ ਉੱਥੋਂ ਗੱਡੀ ਤੋਂ ਉਤਰਦੇ ਆ, ਭੱਜਦੇ ਆ ਉਹਨਾਂ ਨੂੰ ਚੱਕਣ ਵਾਸਤੇ ਵੀ ਅੱਜ ਲੇਬਰ ਕਿੱਥੋਂ ਮਿਲਣੀ ਹੈ। ਉਹ ਲੇਬਰ ਲੈਣ ਵਾਸਤੇ ਸਾਰੇ ਭੱਜਦੇ ਆ, ਦੌੜ ਲਾਉਂਦੇ ਆ ਸਾਰੇ ਕਿਸਾਨ ਜਾ ਕੇ। ਜਿੰਨੀ ਟੋਟਲੀ ਜੀਰੀ ਖੇਤਾਂ ਦੇ ਵਿੱਚ ਲਾਈ ਜਾਂਦੀ ਆ, ਉਹ ਸਾਰੀ ਲਗਭਗ ਜਿਹੜੇ ਆ ਉਹ ਸਾਡੇ ਪ੍ਰਵਾਸੀ ਵੱਲੋਂ ਲਾਈ ਜਾਂਦੀ ਹੈ। ਪ੍ਰਵਾਸੀ ਉੱਥੇ ਖੇਤਾਂ ਦੇ ਵਿੱਚ ਰਹਿੰਦੇ ਆ, ਉੱਥੇ ਜੀਰੀਆਂ ਲਾਉਂਦੇ ਆ। ਸਾਡੇ ਜਿਹੜੇ ਅਸੀਂ ਪੰਜਾਬੀ ਪ੍ਰਵਾਸੀ ਆ, ਜਿਹੜੇ ਇਟਲੀ ਦੇ ਵਿੱਚ ਮੈਂ ਦੇਖਿਆ ਖੇਤਾਂ ਦੇ ਵਿੱਚ ਉਹ ਕਿਵੇਂ ਰਹਿੰਦੇ ਆ, ਖੇਤਾਂ ਦੇ ਵਿੱਚ ਉਹਨਾਂ ਨੂੰ ਕਮਰੇ ਦਿੱਤੇ ਆ, ਖੇਤਾਂ ਦੇ ਵਿੱਚ ਉਹੀ ਫਸਲਾਂ ਬੀਜਦੇ ਆ, ਉਹੀ ਸਾਰਾ ਕਰਦੇ ਆ, ਉੱਥੇ ਉਹ ਲੋਕ ਨਹੀਂ ਆਉਂਦੇ। ਤੇ ਸਾਡੇ ਵੀ ਇਹੀ ਹਾਲ ਹੈ। ਅਸੀਂ ਪੰਜਾਬੀ ਜਿਹੜੇ ਆ, ਸਾਡੇ ਸਾਰੇ ਜਿਹੜੇ ਨੌਜਵਾਨ ਯੰਗ ਬਲੱਡ ਆ, ਉਹ ਸਾਰਾ ਕੈਨੇਡਾ ਪਹੁੰਚ ਚੁੱਕਿਆ, ਅਮਰੀਕਾ ਪਹੁੰਚ ਚੁੱਕਿਆ। ਤੇ ਜਿਹੜੇ ਉਹ ਨੇ ਉਹਨਾਂ ਨੂੰ ਅਸੀਂ ਆਪਣੇ ਖੇਤ ਸੰਭਾਲਤੇ ਹੈ। ਖੇਤਾਂ ਦੇ ਵਿੱਚ ਕੋਠਾ ਬਣਿਆ ਹੀ ਹੁੰਦਾ, ਉੱਥੇ ਮੋਟਰ ਲੱਗੀ ਹੁੰਦੀ, ਉਹਨੂੰ ਕਿਹਾ ਵੀ ਤੁਸੀਂ ਇੱਥੇ ਰਹੋ ਤੇ ਆਪਦਾ ਬੈਠੋ, ਤੁਸੀਂ ਪਾਣੀ ਵੱਢੋ, ਤੁਸੀਂ ਛੱਡੋ, ਤੇ ਅਸੀਂ ਜਿੱਦਣ ਫਸਲ ਵੱਢਣ ਜਾਣੀ ਹੁੰਦੀ ਹੈ ਜਾਂ ਅਸੀਂ ਉੱਦਣ ਜਾਂਦੇ ਹਾਂ, ਤੇ ਜਾਂ ਜਦੋਂ ਲਵਾਉਣੀ ਹੁੰਦੀ ਹੈ ਮਹੀਨੇ ਬਾਅਦ ਇੱਕ ਗੇੜਾ ਮਾਰਦੇ ਆ, ਜਾ ਕੇ ਦੇਖਦੇ ਆ, ਉਹਨੂੰ ਕਹਿੰਦੇ ਆ ਭਈਆ ਦੇਖ ਲਓ, जहाँ पर कब मोटर को छोड़ना है, भैया ये देख लेना कब इसमें डालने वाली है खाद, अरे भैया स्प्रे करने वाली है, जाकर शहर से स्प्रे। ਅਸੀਂ ਸ਼ਹਿਰੋਂ ਸਪਰੇਅ ਲਿਆ ਕੇ ਵੀ ਦੇਣ ਦੀ ਇੰਨੀ ਸਾਡੇ ਦੇ ਵਿੱਚ ਹਿੰਮਤ ਨਹੀਂ ਰਹੀ ਕਿ ਅਸੀਂ ਲੈ ਆਈਏ। ਅਸੀਂ ਉਹਨਾਂ ਨੂੰ ਵੀ ਵਾਗਡੋਰ ਦੇ ਦਿੱਤੀ ਆ ਵੀ ਜਾ ਕੇ ਲੈ ਆਓ। ਜਦੋਂ ਸਾਡੇ ਕੋਲੇ ਸਾਨੂੰ ਮੈਨ ਪਾਵਰ ਦੀ ਲੋੜ ਆ, ਸਾਨੂੰ ਕਾਮਿਆਂ ਦੀ ਲੋੜ ਆ, ਤੇ ਕੰਮ ਅਸੀਂ ਆਪ ਕੰਮ ਕਰਨਾ ਨਹੀਂ ਚਾਹੁੰਦੇ। ਜੇ ਸਾਨੂੰ ਕਾਮਿਆਂ ਦੀ ਲੋੜ ਆ ਤਾਂ ਕਾਮੇ ਸਾਨੂੰ ਬਾਹਰੋਂ ਹੀ ਲੈਣੇ ਪੈਣੇ ਨੇ। ਜਿਹੜਾ ਪ੍ਰੋਵਾਈਡ ਸਾਨੂੰ ਕੋਈ ਸਟੇਟ ਕਰੂਗਾ ਜਾਂ ਜਿਹੜੇ ਸਾਡੇ ਕੋਲੇ ਕਾਮੇ ਮਿਲਣਗੇ, ਅਸੀਂ ਉਹਨਾਂ ਤੋਂ ਕੰਮ ਕਰਾਉਣਾ। ਹੁਣ ਮੇਰੇ ਖੁਦ ਘਰ ਦਾ ਕੰਮ ਹੈ ਪੇਂਟ ਕਰਨ ਵਾਲਾ, ਮੈਂ ਪਿਛਲੇ 2 ਮਹੀਨਿਆਂ ਤੋਂ ਤਲਾਸ਼ ਕਰ ਰਿਹਾ ਸੀ, ਮੈਨੂੰ ਪੇਂਟਰ ਨਹੀਂ ਮਿਲਿਆ। ਇੱਕ ਦਿਨ ਇੱਕ ਆਇਆ, ਸਾਰਾ ਸਮਾਨ ਵੀ ਘਰੇ ਲਿਆ ਕੇ ਰੱਖਿਆ ਹੋਇਆ ਦੀਵਾਲੀ ਤੋਂ ਪਹਿਲਾਂ ਦਾ, ਤੇ ਉਹ ਅਗਲੇ ਦਿਨ ਕਹਿ ਕੇ ਅਗਲੇ ਦਿਨ ਫੇਰ ਨਹੀਂ ਆਇਆ। ਕਿਉਂ?
ਉਸ ਤੋਂ ਬਾਅਦ ਪੂਰੀ ਮੈਂ ਉੱਥੇ ਮੋਹਾਲੀ ਦੇ ਵਿੱਚ ਕੋਸ਼ਿਸ਼ ਕੀਤੀ ਕਿ ਪੇਂਟ ਕਰਨ ਵਾਲਾ ਲੱਭ ਜੇ, ਨਹੀਂ ਲੱਭਿਆ। ਇਸ ਕਰਕੇ ਦੋਸਤੋ, ਇਹ ਜਿਹੜਾ ਹੈਗਾ ਪ੍ਰਵਾਸ ਹੈ, ਜਿਹੜੇ ਰੌਲਾ ਪਾਉਂਦੇ ਹੈ ਕਿ ਇਹਨਾਂ ਨੂੰ ਕੱਢ ਦਿੱਤਾ ਜਾਵੇ, ਇਹਨਾਂ ਨੂੰ ਨਾ ਵੜਨ ਦਿੱਤਾ ਜਾਵੇ, ਇਹ ਇੱਥੇ ਤਾਕਤਵਰ ਹੋ ਰਹੇ ਆ, ਇਹ ਫੋਰਸਫੁਲ ਹੋ ਰਹੇ ਆ, ਸਰਪੰਚ ਬਣ ਗਏ ਆ। ਤੁਸੀਂ ਕਹਿੰਦੇ ਆ ਪੂਰਬੀ ਅਤੇ ਯੂਪੀ ਵਾਲੇ ਇੱਥੇ ਸਰਪੰਚ ਬਣ ਗਏ, ਤੁਸੀਂ ਇਹ ਤਾਂ ਕਹਿੰਦੇ ਨਹੀਂ ਵੀ ਸਾਡੇ ਜਾ ਕੇ ਉੱਥੇ ਮਿਨਿਸਟਰ ਬਣ ਗਏ ਆ ਕੈਨੇਡਾ ਦੇ ਵਿੱਚ, ਉੱਥੇ ਜਾ ਕੇ ਅਮਰੀਕਾ ਦੇ ਵਿੱਚ, ਉੱਥੇ ਜਾ ਕੇ MLA ਬਣ ਗਏ ਆ, ਉੱਥੇ MP ਬਣ ਗਏ ਆ, ਉੱਥੇ ਜਾ ਕੇ ਉਹ ਵੱਡੀਆਂ ਅਹੁਦਿਆਂ 'ਤੇ ਪਹੁੰਚ ਗਏ ਆ। ਉੱਥੇ ਤਾਂ ਅਸੀਂ ਇਹ ਗੱਲ ਕਰਦੇ ਨਹੀਂ, ਅਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਆ। ਸੋ ਜਿਹੜਾ ਪ੍ਰਵਾਸ ਹੈ, ਇਹਨੂੰ ਨਹੀਂ ਰੋਕਿਆ ਜਾ ਸਕਦਾ। ਉਹ ਸਟੇਟ ਕੁਛ ਨਾ ਕੁਛ ਰਿਸਟ੍ਰਿਕਸ਼ਨ ਲਾ ਸਕਦੀਆਂ ਕਿਸੇ ਤਰ੍ਹਾਂ ਦੀਆਂ ਵੀ ਉਹਨਾਂ ਨੂੰ ਕੁਛ ਜਿਹੜੇ ਹੈ ਉਹ ਸਹੂਲਤਾਂ ਉੱਥੇ ਨਾ ਦਿੱਤੀਆਂ ਜਾਣ, ਉਹ ਸਾਡੀ ਪੰਜਾਬ ਸਰਕਾਰ ਕਰ ਸਕਦੀ ਆ। ਪਰ ਜਿਹੜਾ ਹੈ ਉਹਨਾਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੋਣਾ। ਜੇਕਰ ਗੁਜ਼ਾਰਾ ਹੁੰਦਾ ਤਾਂ ਮੈਂ ਤੁਹਾਡੇ ਨਾਲ ਇਹ ਆ ਵੀ ਇਹ ਮੇਰੀ ਸੋਚ ਆ ਦੋਸਤੋ, ਕਿਉਂਕਿ ਕਈਆਂ ਦਾ ਇਹ ਕੰਮ ਹੁੰਦਾ ਗਾਲ ਵਾਹੁਣ ਤੋਂ ਬਗੈਰ ਹੋਰ ਕੋਈ ਗੱਲ ਆਉਂਦੀ ਨਹੀਂ। ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਮੈਂ ਕਰੈਕ ਮਾਈਂਡਡ ਹਾਂ, ਇਹ ਮੇਰੀ ਆਪਣੀ ਸੋਚ ਹੈ। ਮੈਂ ਆਪਣੇ ਵਿਚਾਰ ਰੱਖਿਆ, ਤੁਹਾਨੂੰ ਚੰਗੇ ਲੱਗਦੇ ਹੋਣ ਐਕਸੈਪਟ ਕਰ ਲਿਓ, ਇਹ 'ਤੇ ਵਿਚਾਰ ਕਰਿਓ, ਗੌਰ ਕਰਿਓ। ਜੇ ਕੋਈ ਅੱਛਾ ਕਮੈਂਟ ਆ ਵੀ ਇਹਨੂੰ ਯਾਰ ਪ੍ਰਵਾਸ ਨੂੰ ਕੀ ਰੋਕਿਆ ਜਾ ਸਕਦਾ, ਇਹਦੇ 'ਤੇ ਆਪਣਾ ਤੁਸੀਂ ਕੋਈ ਚੰਗਾ ਕਮੈਂਟ ਦਿਓ, ਵਧੀਆ ਲਿਖੋ, ਤਾਂ ਕਿ ਸਰਕਾਰ ਦੇ ਕੰਨ ਤੱਕ ਤੁਹਾਡਾ ਜਿਹੜੀ ਆਵਾਜ਼ ਆ ਉਹ ਵੀ ਪਹੁੰਚ ਜੇ। ਪਰ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਭਈਆਂ ਨੂੰ ਭਜਾਓ, ਪੰਜਾਬ ਬਚਾਓ, ਤਾਂ ਉਦੋਂ ਨਾਲ ਦੱਸੋ ਕਿ ਇਹਨੂੰ ਜਿਹੜਾ ਉਹਨਾਂ ਨੂੰ ਭਜਾਉਣਾ ਕਿਵੇਂ ਹੈ ਤੇ ਉਹਦਾ ਅਲਟਰਨੇਟਿਵ ਆਪਣੇ ਕੋਲੇ ਕੀ ਹੈ, ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਖਾਲੀ ਜਗ੍ਹਾ ਉਹ ਕਿਹਦੇ ਨਾਲ ਪੂਰੀ ਕਰਾਂਗੇ, ਸਾਡੇ ਕੋਲੇ ਕੀ ਉਹਦਾ ਕੋਈ ਹੱਲ ਹੈ, ਸਾਡੇ ਕੋਲੇ ਕੋਈ ਉਹਦਾ ਬਦਲ ਹੈ, ਇਹ ਤਾਂ ਸੋਚੋ ਨਾ। ਅਸੀਂ ਇਹੀ ਇਕੱਲਾ ਰੌਲਾ ਪਾਈ ਜਾਈਏ ਭਜਾਓ ਭਜਾਓ, ਤੇ ਅੱਜ ਤੁਸੀਂ ਪੰਜਾਬ 'ਚੋਂ ਸਾਰੇ ਭਈਏ ਜੇ ਭਜਾ ਦਿਓ ਨਾ, ਪੰਜਾਬ ਦੇ ਜੇ ਕੋਈ ਨਾ ਰਹੇ ਤੇ ਪੰਜਾਬ ਅੱਜ ਹੀ ਉੱਥੋਂ ਦਾ ਜਨਜੀਵਨ ਠੱਪ ਹੋ ਜਾਊਗਾ। ਸਾਰੇ ਖੇਤਾਂ ਦੇ ਵਿੱਚ ਫਸਲਾਂ ਜਿਹੜੀਆਂ ਨੇ ਉਹਨਾਂ ਦਾ ਰਖਵਾਲਾ ਕੌਣ ਹੈ? ਸਾਡੇ ਘਰਾਂ ਦੇ ਵਿੱਚ ਸਾਡੀਆਂ ਸਫਾਈਆਂ ਕੌਣ ਕਰਨ ਵਾਲਾ? ਸਾਡੇ ਜਿਹੜੇ ਘਰੇ ਲੇਬਰ ਕਰਨ ਵਾਲਾ ਕੌਣ ਹੈ? ਮੇਰਾ ਮਾਲੀ ਉਹ 2 ਦਿਨ ਨਾ ਆਵੇ ਤੇ ਸਾਰੇ ਅੱਗੇ ਹਨੇਰਾ ਛਾ ਜਾਂਦਾ ਵੀ ਯਾਰ ਪਾਣੀ ਆਪ ਲਾਉਣਾ ਪੈਣਾ। ਗੱਡੀ ਧੋਣ ਤੱਕ ਘਰ ਦਾ ਜਿਹੜਾ ਉਹੀ ਪੂਰਬੀ ਆਉਂਦੇ ਨੇ, ਉਹ ਸਵੇਰੇ ਸਾਡੇ ਘਰਾਂ ਦੇ ਵਿੱਚ ਗੱਡੀਆਂ ਧੋ ਕੇ ਜਾਂਦੇ ਨੇ, ਸਾਫ਼ ਕਰਕੇ ਜਾਂਦੇ ਆ। ਸਾਡੇ 'ਚ ਇੰਨੀ ਹਿੰਮਤ ਨਹੀਂ ਵੀ ਅਸੀਂ ਆਪਣੀ ਗੱਡੀ ਵੀ ਧੋ ਲਈਏ। ਅਸੀਂ ਉੱਥੋਂ ਜਿੰਮ ਤਾਂ ਅਸੀਂ ਜਾ ਸਕਦੇ ਹਾਂ, ਉੱਥੇ ਜਾ ਕੇ ਪ੍ਰੈਕਟਿਸ ਕਰ ਸਕਦੇ ਹਾਂ, ਪਰ ਅਸੀਂ ਆਪਣੀ ਗੱਡੀ ਵਾਸਤੇ ਮਾੜਾ ਜਿਹਾ ਉਸ 'ਤੇ ਪਾਣੀ ਨਹੀਂ ਮਾਰ ਸਕਦੇ। ਕਿਉਂ? ਕਿਉਂਕਿ ਸਾਡੀ ਜਿਹੜੀ ਸ਼ਾਨ ਹੈ ਉਹ ਸਾਡੀ ਉੱਚੀ ਹੈ, ਜਿਨ੍ਹਾਂ ਦੇ ਵਿੱਚ ਮੈਂ ਵੀ ਇੱਕ ਹਾਂ। ਮੈਂ ਆਪਣੀ ਗੱਡੀ ਖੁਦ ਧੋਂਦਾ, ਪਰ ਜਿਹੜੇ ਦੇਖਣ ਵਾਲੇ ਹੈ, ਆਂਢੀ ਗੁਆਂਢੀ ਹੈ, ਨੇੜੇ ਤੇੜੇ ਦੇ ਨੇ, ਉਹ ਸਾਰੇ ਮੇਰੇ ਬਾਰੇ ਇਹ ਸੋਚਿਆ ਜਾਂਦਾ, ਉਹ ਕਹਿੰਦੇ ਯਾਰ ਕੰਜੂਸ ਬੰਦਾ, ਮੱਖੀ ਜੂਸ ਹੈ, ਸਾਲਾ ਸਵੇਰੇ ਆਪ ਹੀ ਲੱਗਿਆ ਹੁੰਦਾ ਗੱਡੀ ਧੋਣ ਵਾਸਤੇ। ਜਦੋਂ ਕਿ ਮੈਂ ਸੋਚਦਾ ਵੀ ਇਹ ਮੇਰਾ ਸ਼ੌਂਕ ਯਾਰ ਇੰਨਾ ਕੁ ਤਾਂ ਆਪਾਂ ਨੂੰ ਹੱਥੀਂ ਕੰਮ ਕਰਨਾ ਚਾਹੀਦਾ। ਸਾਡੇ ਪੰਜਾਬੀਆਂ ਨੂੰ ਇਹ ਮਾਰ ਹੈ ਕਿ ਲੋਕ ਕੀ ਕਹਿਣਗੇ। ਜਦੋਂ ਅਸੀਂ ਖੁਦ ਕੰਮ ਕਰਦੇ ਹਾਂ ਤਾਂ ਜਿਹੜੇ ਲੋਕ ਆ ਉਹ ਸਾਨੂੰ ਟਿਕਣ ਨਹੀਂ ਦਿੰਦੇ। ਅਸੀਂ ਖੁਦ ਕੰਮ ਪੰਜਾਬੀ ਕਰਨਾ ਬਿਲਕੁਲ ਛੱਡਤਾ, ਨਾ ਹੀ ਅਸੀਂ ਕਰਨਾ ਚਾਹੁੰਦੇ ਹਾਂ।
ਤੇ ਨਾ ਹੀ ਅਸੀਂ ਹੁਣ ਕਰਨਾ ਜਾਣਦੇ ਹਾਂ, ਕਿਉਂਕਿ ਸਾਨੂੰ ਇਹ ਸਸਤੀ ਲੇਬਰ ਜਿਹੜੀ ਹੈ ਉਹਨੇ ਸਾਨੂੰ ਹੱਥਲ ਕਰਤਾ ਤੇ ਇਹਦੇ ਬਗੈਰ ਹੁਣ ਸਾਡੇ ਕੋਲੇ ਕੋਈ ਬਦਲ ਨਹੀਂ। ਜੇਕਰ ਤੁਹਾਡੇ ਕੋਲੇ ਕੋਈ ਇਹਦਾ ਅਲਟਰਨੇਟਿਵ ਹੈਗਾ ਤਾਂ ਤੁਸੀਂ ਦੱਸੋ ਕਿ ਇਹਦਾ ਸਾਡੇ ਕੋਲੇ ਅਲਟਰਨੇਟਿਵ ਕੀ ਹੈ। ਤੁਹਾਡੇ ਤਾਂ ਤੁਸੀਂ ਸਾਰੇ ਆਪਣੀ ਜਿਹੜੀ ਲੇਬਰ ਆ ਉਹ ਤੁਸੀਂ ਬਾਹਰ ਭਜਾਤੀ ਤੇ ਜਿਹੜੀ ਉਸ ਲੇਬਰ ਦੀ ਖਾਲੀ ਪੂਰਤੀ ਜਿਹੜੀ ਕਰਨੀ ਆ ਉਸ ਜਗ੍ਹਾ ਦੀ, ਉਹ ਕਿਹਨੇ ਕਰਨੀ ਆ? ਕਿਸੇ ਪਿੰਡ ਦਾ ਇੱਕ ਵੀ ਜਿਨ੍ਹਾਂ ਤੋਂ ਅਸੀਂ ਸੀਰੀ ਰਲਾਉਂਦੇ ਸੀ, ਜਿਨ੍ਹਾਂ ਨੂੰ ਅਸੀਂ ਤਾਂ ਕਿਹਨੂੰ ਅਸੀਂ ਉਹਨਾਂ ਤੋਂ ਦਿਹਾੜੀਆਂ ਕਰਾਉਂਦੇ ਸੀ, ਜਿਹੜੇ ਬੇਜ਼ਮੀਨੇ ਲੋਕ ਸੀ, ਉਹ ਜਿਹੜੀ ਜਨਤਾ ਹੈ ਉਹਨਾਂ ਨੇ ਵੀ ਅੱਜ ਲੇਬਰ ਕਰਨੀ ਬੰਦ ਕਰਤੀ ਹੈ, ਕਿਉਂਕਿ ਉਹ ਵੀ ਇਹਨਾਂ ਇਹੋ ਜਿਹੇ ਕੰਮਾਂ 'ਚ ਆ ਗਏ ਆ। ਉਹ ਵਾਈਟ ਕਾਲਰ ਜੋਬਾਂ 'ਚ ਉਹ ਵੀ ਆ ਗਏ ਆ। ਉਹਨਾਂ ਨੇ ਵੀ ਇਸ ਤਰ੍ਹਾਂ ਦੇ ਕੰਮ ਕਰਨੇ ਸ਼ੁਰੂ ਕਰਤੇ ਆ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੀ ਹੱਥੀਂ ਮਿਹਨਤ ਬਹੁਤੀ ਨਾ ਕਰਨੀ ਪਵੇ। ਕਿਸੇ ਨੇ ਕੋਈ ਰਿਕਸ਼ੇ ਬਣਾ ਲਏ, ਕਿਸੇ ਨੇ ਕੋਈ ਰੇਹੜੀਆਂ ਬਣਾ ਲਈਆਂ ਇਲੈਕਟ੍ਰਿਕ, ਕਿਸੇ ਨੇ ਬਹੁਤੇ ਟੈਕਸੀਆਂ ਚਲਾਉਣ ਲੱਗ ਗਏ। ਇੱਕ ਪੰਜਾਬੀ ਮੁੰਡਾ ਮਿਲਿਆ, ਪਲੰਬਰ ਦਾ ਕੰਮ ਕਰਦਾ ਸੀ, ਉਹਨੇ ਵੀ 6 ਮਹੀਨੇ ਸਾਲ ਕੰਮ ਕਰਕੇ ਉਹ ਵੀ ਕੰਮ ਕਰਨਾ ਛੱਡ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਹੈ। ਤੁਸੀਂ ਦੱਸੋ ਵੀ ਤੁਹਾਡੀ ਨਿਗਾਹ ਦੇ ਵਿੱਚ ਕਿੰਨੇ ਕੁ ਪੰਜਾਬੀ ਨੇ ਜਿਹੜੇ ਖੁਦ ਕੰਮ ਕਰਦੇ ਆ, ਜਿਹੜੇ ਇਹ ਲੇਬਰ ਦਾ ਕੰਮ ਕਰਦੇ ਆ, ਤੇ ਸਾਡੇ ਕੋਲੇ ਇਸ ਭਈਆਂ ਨੂੰ ਭਜਾਓ ਤੇ ਪੰਜਾਬ ਬਚਾਓ ਦਾ ਸਾਡੇ ਕੋਲੇ ਅਲਟਰਨੇਟਿਵ ਕੀ ਹੈ? ਅਸੀਂ ਉਹਨਾਂ ਨੂੰ ਭਜਾ ਕੇ ਤੇ ਅਸੀਂ ਪੰਜਾਬ ਨੂੰ ਕਿਵੇਂ ਬਚਾ ਸਕਦੇ ਹਾਂ? ਇਹਦਾ ਤੁਹਾਡੇ ਕੋਲੇ ਹੱਲ ਹੋਊਗਾ? ਮੈਨੂੰ ਤਾਂ ਕੋਈ ਲੱਗਦਾ ਨਹੀਂ, ਤੇ ਕਿਉਂਕਿ ਮੈਂ ਪੰਜਾਬੀ ਭਈਆ ਕੈਨੇਡਾ ਦਾ। ਸਤਿ ਸ੍ਰੀ ਅਕਾਲ।